ਤੁਸੀਂ ਪੰਥ ਦੇ ਇੱਕ ਮਹਾਨ ਗੁਰਸਿੱਖ ਜਿਹੜੇ ਚਿੱਤਰਕਾਰ, ਉਹਨਾਂ ਵਿੱਚੋਂ ਸ਼ੁਮਾਰ ਹੋ ਤੁਸੀਂ। ਜੇ ਅਸੀਂ ਕਹੀਏ ਤੁਹਾਨੂੰ ਇਹ ਜਿਹੜੀ ਚਿਣਗ ਹੈ ਕਿੱਦਾਂ ਲੱਗੀ ਸੀ, ਸਟਾਰਟ ਕਿੱਦਾਂ ਹੋਇਆ ਸੀ?
ਮੈਂ ਥੋੜ੍ਹਾ ਸਮਾਂ ਵਿਹਲਾ ਸੀਗਾ, ਉਹਦੇ 'ਚ ਕੁਛ ਇੱਕ ਮਤਲਬ ਡਰਾਇੰਗਸ ਬਣਾਈਆਂ, ਉਹ ਮੈਨੂੰ ਆਪ ਨੂੰ ਬੜੀਆਂ ਚੰਗੀਆਂ ਲੱਗੀਆਂ।
ਅੱਛਾ ਜੀ।
ਫਿਰ ਉਹਦੇ ਤੋਂ ਮੈਂ ਹੋਰ ਜਦੋਂ ਚੰਗਾ ਲੱਗਦਾ ਫਿਰ ਬੰਦਾ ਕਰਦਾ ਹੀ ਹੈ। ਪਹਿਲਾਂ ਛੋਟੇ ਹੁੰਦਿਆਂ ਕੁਛ ਨਹੀਂ ਸੀ।
ਅੱਛਾ ਜੀ।
ਇਹ ਮਤਲਬ 11ਵੀਂ 12ਵੀਂ ਦੀ ਗੱਲ ਹੈ।
ਵੀ ਇਹਦੇ ਬਾਰੇ ਥੋੜ੍ਹਾ ਦੱਸ ਸਕਦੇ ਹੋ ਵੀ ਇਹ ਚਿੱਤਰ ਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ ਸੀਗੇ ਜਿਹੜਾ ਇਹ ਬਣਾਇਆ ਗਿਆ ਹੈਗਾ?
ਇਹ ਚਿੱਤਰ ਤਾਂ ਅਸਲ 'ਚ ਬਾਬਾ ਦੀਪ ਸਿੰਘ ਜੀ ਹੁਣੀ ਜਦੋਂ ਚੱਲੇ ਦਮਦਮਾ ਸਾਹਿਬ ਤੋਂ, ਉਸ ਗੱਲ ਨੂੰ ਧਿਆਨ 'ਚ ਰੱਖ ਕੇ ਬਣਾਇਆ।
ਜੀ,
ਸੰਗੀਤ 'ਚ ਆਪਾਂ ਨੂੰ ਉਸਤਾਦ ਸੌਖਿਆਂ ਲੱਭ ਜਾਂਦੇ, ਚਿੱਤਰਕਾਰੀ 'ਚ ਬੜਾ ਔਖਾ ਲੱਭਦਾ।
ਉਸਤਾਦ ਕੌਣ ਹੈ ਤੁਹਾਡਾ ਜੀ?
ਮੈਂ ਵੱਖੋ ਵੱਖਰੀ ਥਾਵਾਂ ਤੇ ਜੋ ਕੁਝ ਲੱਭਦਾ ਰਿਹਾ, ਉਧਰੋਂ ਜੋ ਵੀ ਮਤਲਬ ਭਾਵੇਂ ਜਿਹੜੀਆਂ ਇੱਥੇ ਦੀਆਂ ਇੰਸਟਰਕਸ਼ਨਲ ਵੀਡੀਓਜ਼ ਹੁੰਦੀਆਂ ਆਰਟਿਸਟਾਂ ਦੀਆਂ, ਉੱਥੋਂ ਲੈ ਕੇ ਕਿਸੇ ਨੂੰ ਮਿਲ ਕੇ ਜੇ ਕਿਸੇ ਨੇ ਕੁਝ ਦੱਸ ਦਿੱਤਾ, ਇੱਦਾਂ ਹੌਲੀ ਹੌਲੀ ਚੀਜ਼ਾਂ।
ਤੁਹਾਡਾ ਸਭ ਤੋਂ ਪਿਆਰਾ ਚਿੱਤਰ ਜਿਹੜਾ ਤੁਹਾਡੇ ਬਹੁਤ ਕਲੋਜ਼ ਹੈ, ਜਿਹਦੇ ਤੁਸੀਂ ਬਹੁਤ ਜਦੋਂ ਤੁਸੀਂ ਵੀ ਕੋਈ ਚੀਜ਼ ਮਹਿਸੂਸ ਕਰੋ ਤੁਸੀਂ ਉਹ ਚਿੱਤਰ ਨੂੰ ਦੇਖਦੇ ਹੋ, ਮੈਂ ਤੁਹਾਨੂੰ ਲੱਗੇ ਵੀ ਹਾਂ ਮੇਰੀ ਇਹ ਜਿਹੜੀ ਉੱਤਮ ਕਲਾਕ੍ਰਿਤੀ ਹੈਗੀ ਹੈ।
ਇੱਕ ਦੋ ਤਾਂ ਹੈਗੇ ਨੇ, ਉਹ ਅਜੇ ਮੈਂ ਪਬਲਿਕ ਨਹੀਂ ਕੀਤੇ, ਪਰ ਇੱਕ ਭਗਤ ਪੂਰਨ ਸਿੰਘ ਉਹਨਾਂ ਦਾ ਪੋਰਟਰੇਟ ਹੈ, ਉਹ ਬਹੁਤ ਸੋਹਣਾ ਲੱਗਦਾ ਮੈਨੂੰ।
ਅੱਛਾ ਜੀ। ਅੱਛਾ ਜੀ।
ਮੈਂ ਆਪ ਹੀ ਬਣਾਇਆ ਪਰ ਮੈਨੂੰ ਆਪ ਨੂੰ ਬੜਾ ਚੰਗਾ ਲੱਗਦਾ।
ਤੇ ਹੁਣ ਜੇ ਅਸੀਂ ਦੇਖੀਏ ਵੀ ਇੱਕ ਚਿੱਤਰਕਾਰ ਨੂੰ ਇੱਕ ਚਿੱਤਰ ਬਣਾਉਣ ਵੇਲੇ ਤੁਹਾਨੂੰ ਕਿੰਨੀ ਕੁ ਡੂੰਘਾਈ ਦੇ ਵਿੱਚ ਕਿੰਨਾ ਕੁ ਇਤਿਹਾਸ ਪੜ੍ਹਨਾ ਪੈਂਦਾ, ਕਿੰਨਾ ਕੁ ਉਹਦੇ ਬਾਰੇ ਸਟੱਡੀ ਕਰਨੀ ਪੈਂਦੀ ਹੈ ਜੇ ਇੱਕ ਚਿੱਤਰ ਤਿਆਰ ਕਰਨਾ ਹੋਵੇ? ਅਸੀਂ ਤਾਂ ਕਹਿ ਦਿੰਦੇ ਹਾਂ ਜਦੋਂ ਦੇਖੀਦਾ ਵੀ ਬਸ ਤੁਸੀਂ ਇੰਨੇ ਪੈਸੇ ਜੀ, ਤੇ ਪਰ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਤੇ ਮਿਹਨਤ ਹੈ ਉਹ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਹੈਨਾ? ਉਹਦੇ ਬਾਰੇ ਦੱਸੋਗੇ ਥੋੜਾ? ਅੱਛਾ, ਜੇ ਅਸੀਂ ਇਹ ਪੁੱਛੀਏ ਵੀ ਜਿਵੇਂ ਇੱਕ ਚਿੱਤਰ ਕੋਈ ਵੀ ਤੁਹਾਨੂੰ ਬਣਾਉਣ ਵੇਲੇ ਇੱਕੋ ਸਮੇਂ 'ਚ ਬੈਠ ਕੇ ਬਣਾ ਦਿੰਦੇ ਹੋ ਵੀ ਇੱਕ ਦਿਨ ਲੱਗ ਗਿਆ, ਕਿੰਨਾ ਕੁ ਸਮਾਂ ਇੱਕ ਚਿੱਤਰ ਨੂੰ ਤੁਹਾਡੇ ਵੱਧ ਤੋਂ ਵੱਧ ਸਮਾਂ ਲੱਗਿਆ ਵੀ ਅੱਜ ਤੱਕ ਤੁਸੀਂ ਸੋਚੋ ਵੀ ਮੇਰੇ ਇਸ ਇੱਕ ਚਿੱਤਰ ਨੂੰ ਬਣਾਉਣ ਵੇਲੇ ਬਹੁਤ ਲੰਬਾ ਸਮਾਂ ਲੱਗਿਆ, ਕੋਈ ਦੱਸ ਸਕਦੇ ਹੋ?
ਨਹੀਂ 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 ਨਹੀਂ, ਸਮਾਂ ਕਾਊਂਟ ਕਰਨਾ ਬਹੁਤ ਜ਼ਿਆਦਾ ਔਖਾ। ਜੇ ਮਤਲਬ ਆ ਸਮਾਂ ਕਾਊਂਟ ਕਰਨ ਲੱਗ ਜਾਈਏ ਫਿਰ ਤਾਂ ਕੰਮ ਨਹੀਂ ਹੁੰਦਾ, ਫਿਰ ਉਹ ਮਤਲਬ ਦਿਮਾਗ 'ਚੋਂ ਰਹਿਣਾ ਵੀ ਇਹਦਾ ਸਮਾਂ ਵੀ ਗਿਣਨਾ ਹੈ ਕਿੰਨਾ ਹੈ, ਸੋ ਸਮਾਂ ਦਾ ਅੰਦਾਜ਼ਾ।
ਅੱਛਾ ਜੀ। ਕਈ ਆਮ ਇਹ ਸਵਾਲ ਕਰਦੇ ਆ ਵੀ ਸਾਡੇ ਗੁਰੂ ਸਾਹਿਬਾਨ ਦੇ ਚਿੱਤਰ ਨਹੀਂ ਬਣਦੇ, ਹੈਨਾ, ਫਿਰ ਵੀ ਬਣਾਏ ਜਾਂਦੇ ਆ, ਐਂਡ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਦੇਖੋ, ਗੁਰੂ ਸਾਹਿਬ ਦੇ ਵੇਲੇ ਉਹ 'ਚ ਚਿੱਤਰ ਬਣਦੇ ਸੀ, ਪਰ ਗੁਰੂ ਸਾਹਿਬ ਨੇ ਉਸ ਵੇਲੇ ਦੇ ਚਿੱਤਰ ਗੁਰੂ ਸਾਹਿਬ ਦੀ ਯਾਦ ਵਿੱਚ ਹੈਗੇ ਆ, ਗੁਰੂ ਸਾਹਿਬ ਦੇ ਸਾਹਮਣੇ ਨਹੀਂ ਹੈਗੇ।
ਜੀ ਜੀ,
ਉਹ ਕੋਈ ਵੀ ਚਿੱਤਰ ਐ ਨਹੀਂ ਹੈ ਕਿ ਗੁਰੂ ਸਾਹਿਬ ਦੇ ਸਾਹਮਣੇ ਬਣਿਆ ਹੋਵੇ, ਸਾਰੇ ਯਾਦ ਵਿੱਚ ਹੀ ਬਣੇ।
ਵੀ ਸਾਹਮਣੇ ਨਹੀਂ, ਉਹਨਾਂ ਦੀ ਸਿਮਰਨ ਭਗਤੀ ਰਾਹੀਂ ਵੀ ਉਹਨਾਂ ਨੂੰ ਸਿਮਰਨ ਦਿਮਾਗ ਦੇ ਵਿੱਚ ਬਿਠਾ ਕੇ ਵੀ ਸਾਡੇ ਗੁਰੂ ਸਾਹਿਬਾਨ ਇਸ ਤਰ੍ਹਾਂ ਦੇ ਹੋਣਗੇ।
ਹਾਂਜੀ ਹਾਂ, ਹਾਂ ਹਾਂਜੀ ਹਾਂ।
ਨਗਰ ਕੀਰਤਨ ਦੇ ਵਿੱਚ ਅੱਜ ਜਿੱਥੇ ਏਡਾ ਵੱਡਾ ਮਹਾਨ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਹੈ, ਉੱਥੇ ਇੱਕ ਵੱਡੀ ਸਟਾਲ ਦੇ ਵਿੱਚ ਦਰਸ਼ਨ ਕਰਨ ਦਾ ਮੌਕਾ ਮਿਲਿਆ ਕਿ ਤੁਸੀਂ ਦੇਖ ਰਹੇ ਹੋ, ਵੱਡੇ ਮਹਾਨ ਚਿੱਤਰ ਸਾਡੇ ਸਾਹਮਣੇ ਨੇ ਤੇ ਸਾਡੇ ਉਹ ਚਿੱਤਰਕਾਰ ਨੇ ਗੁਰਸਿੱਖ, ਕੈਲਗਰੀ ਤੋਂ ਪਹੁੰਚੇ ਨੇ ਪਰਮ ਸਿੰਘ ਜੀ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪਰਮ ਸਿੰਘ ਜੀ, ਤੁਸੀਂ ਨਗਰ ਕੀਰਤਨ ਦੇ ਵਿੱਚ ਉਚੇਚੇ ਤੌਰ ਤੋਂ ਕੈਨੇਡਾ ਤੋਂ ਇੱਥੇ ਪਹੁੰਚੇ ਹੋ। ਪਹਿਲੇ ਦੱਸੋ, ਮੈਸੇਜ ਕੀ ਦੇਣਾ ਹੈ?
ਮੈਸੇਜ ਤਾਂ ਆਪਾਂ ਜਦੋਂ ਕਿਸੇ ਵੀ ਇਸ ਤਰ੍ਹਾਂ ਦੇ ਜੋੜ ਮੇਲੇ ਤੇ ਆਉਂਦੇ ਆ, ਉਹੀ ਹੈ ਕਿ ਆਪਾਂ ਗੁਰੂ ਨਾਲ ਜੁੜਨ ਵਾਲੀ ਗੱਲ ਵੱਲ ਨੂੰ ਵਧੀਏ ਤੇ ਗੁਰੂ ਸਾਹਿਬ ਦਾ ਹੀ ਹੈ ਮੈਸੇਜ ਤਾਂ, ਉਹੀ ਸੁਣਨਾ ਚਾਹੀਦਾ।
ਅੱਛਾ, ਤੁਹਾਡੇ ਜ਼ਿਹਨ ਦੇ ਵਿੱਚ ਤੁਸੀਂ ਪੰਥ ਦੇ ਇੱਕ ਮਹਾਨ ਗੁਰਸਿੱਖ ਜਿਹੜੇ ਚਿੱਤਰਕਾਰ, ਉਹਨਾਂ ਵਿੱਚੋਂ ਸ਼ੁਮਾਰ ਹੋ ਤੁਸੀਂ। ਜੇ ਅਸੀਂ ਕਹੀਏ ਤੁਹਾਨੂੰ ਇਹ ਜਿਹੜੀ ਚਿਣਗ ਹੈ ਕਿੱਦਾਂ ਲੱਗੀ ਸੀ, ਸਟਾਰਟ ਕਿੱਦਾਂ ਹੋਇਆ ਸੀ, ਸਾਡੇ ਦਰਸ਼ਕ ਇਹ ਸਫ਼ਰ ਦੱਸ ਸਕਦੇ ਹੋ?
ਸਟਾਰਟ ਤਾਂ ਇਹ ਵੈਸੇ ਸਾਡੇ ਮਤਲਬ ਘਰੇ ਜਾਂ ਹੋਰ ਸਕੂਲ ਵਿੱਚ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ। ਮੈਂ ਥੋੜਾ ਸਮਾਂ ਵਿਹਲਾ ਸੀਗਾ, ਉਹਦੇ 'ਚ ਕੁਛ ਇੱਕ ਮਤਲਬ ਡਰਾਇੰਗਸ ਬਣਾਈਆਂ, ਉਹ ਮੈਨੂੰ ਆਪ ਨੂੰ ਬੜੀਆਂ ਚੰਗੀਆਂ ਲੱਗੀਆਂ।
ਅੱਛਾ ਜੀ।
ਫਿਰ ਉਹਦੇ ਤੋਂ ਮੈਂ ਹੋਰ ਜਦੋਂ ਚੰਗਾ ਲੱਗਦਾ ਫਿਰ ਬੰਦਾ ਕਰਦਾ ਹੀ ਹੈ। ਪਹਿਲਾਂ ਛੋਟੇ ਹੁੰਦੇ ਕੁਛ ਨਹੀਂ ਸੀ। ਅੱਛਾ ਜੀ। ਇਹ ਮਤਲਬ 11ਵੀਂ 12ਵੀਂ ਦੀ ਗੱਲ ਹੈ।
ਅੱਛਾ, ਕਿ ਉਦੋਂ ਪੰਜਾਬ ਦੇ ਵਿੱਚ ਪੜ੍ਹਦੇ ਸੀ ਤੁਸੀਂ?
ਪੰਜਾਬ 'ਚ।
ਅੱਛਾ, ਕਿ ਪਿੱਛੋਂ ਇਲਾਕਾ ਕਿਹੜਾ ਆਪਣਾ?
ਸਾਡਾ ਕੰਢੀ ਇਲਾਕਾ ਹੀ ਪੰਜਾਬ ਦਾ, ਗੜ੍ਹਸ਼ੰਕਰ ਬਲਾਚੌਰ ਵਾਲਾ ਪਾਸਾ, ਅਨੰਦਪੁਰ ਸਾਹਿਬ ਵਾਲੇ ਪਾਸੇ।
ਅੱਛਾ, ਤੇ ਜਦੋਂ ਤੁਹਾਨੂੰ ਇਹ ਕੈਨੇਡਾ ਦੇ ਵਿੱਚ ਸਟਾਰਟ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਸਟਾਰਟ ਕਰਦੇ ਹੋ।
ਨਹੀਂ, ਸਟਾਰਟ? ਪੰਜਾਬ।
ਤੁਹਾਡੇ ਜਦੋਂ ਸਭ ਤੋਂ ਪਹਿਲਾ ਚਿੱਤਰ ਯਾਦ ਹੈ ਵੀ ਤੁਸੀਂ ਕਿਹੜਾ ਚਿੱਤਰ ਬਣਾਇਆ ਜਿਹਨੇ ਤੁਹਾਨੂੰ ਮਕਬੂਲੀਅਤ ਦਿੱਤੀ ਹੈ, ਵੀ ਤੁਹਾਨੂੰ ਜਾਣ ਪਹਿਚਾਣ ਤੁਹਾਡੀ ਮੀਡੀਆ ਦੇ ਵਿੱਚ, ਸੰਸਾਰ ਦੇ ਵਿੱਚ ਤੁਹਾਡੀ ਹੋਣੀ ਸ਼ੁਰੂ ਹੋਈ?
ਇਹ ਨਹੀਂ ਪਤਾ।
ਪਹਿਲਾ ਚਿੱਤਰ?
ਚਿੱਤਰ ਮਤਲਬ ਮੈਂ ਲਗਾਤਾਰ ਬਣਾਉਂਦਾ ਰਿਹਾ।
ਹਾਂਜੀ, ਸਟਾਰਟਿੰਗ ਕਿੱਥੋਂ ਕੀਤੀ? ਗੁਰੂ ਸਾਹਿਬਾਨ ਦੇ ਚਿੱਤਰ ਬਣਾਉਣੇ ਸ਼ੁਰੂ ਕੀਤੇ ਜਾਂ ਸਿੱਖ ਸ਼ਹੀਦਾਂ ਦੇ ਜਾਂ ਫਿਰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਜਿਵੇਂ ਅਸੀਂ ਦੇਖਦੇ ਹਾਂ ਗੁਰਸਿੱਖਾਂ ਦੇ?
ਪਹਿਲਾਂ ਪਹਿਲਾਂ ਤਾਂ ਮੈਂ ਸਿੱਖਣ ਵਾਲੇ 'ਚ ਰਿਹਾ ਬਹੁਤ ਜ਼ਿਆਦਾ। ਤੇ ਜੋ ਵੀ ਪਹਿਲਾਂ ਕਾਪੀ ਕਰਦਾ ਰਿਹਾ, ਕਿਉਂਕਿ ਉਸ ਤਰ੍ਹਾਂ ਨਾਲ ਸੰਗੀਤ 'ਚ ਆਪਾਂ ਨੂੰ ਉਸਤਾਦ ਸੌਖਿਆਂ ਲੱਭ ਜਾਂਦੇ, ਚਿੱਤਰਕਾਰੀ 'ਚ ਬੜਾ ਔਖਾ ਲੱਭਦਾ।
ਉਸਤਾਦ ਕੌਣ ਹੈ ਤੁਹਾਡਾ ਜੀ?
ਮੈਂ ਵੱਖੋ ਵੱਖਰੀ ਥਾਵਾਂ ਤੇ ਜੋ ਕੁਝ ਲੱਭਦਾ ਰਿਹਾ, ਉਧਰੋਂ ਉਧਰੋਂ ਜੋ ਵੀ ਮਤਲਬ ਭਾਵੇਂ ਜਿਹੜੀਆਂ ਇੱਥੇ ਦੀਆਂ ਇੰਸਟਰਕਸ਼ਨਲ ਵੀਡੀਓਜ਼ ਹੁੰਦੀਆਂ ਆਰਟਿਸਟਾਂ ਦੀਆਂ, ਉੱਥੋਂ ਲੈ ਕੇ ਕਿਸੇ ਨੂੰ ਮਿਲ ਕੇ ਜੇ ਕਿਸੇ ਨੇ ਕੁਝ ਦੱਸ ਦਿੱਤਾ, ਐਦਾਂ ਹੌਲੀ ਹੌਲੀ ਚੀਜ਼ਾਂ ਇਕੱਠੀਆਂ।
ਤੁਹਾਡਾ ਸਭ ਤੋਂ ਪਿਆਰਾ ਚਿੱਤਰ ਜਿਹੜਾ ਤੁਹਾਡੇ ਬਹੁਤ ਕਲੋਜ਼ ਹੈ, ਜਿਹਦੇ ਤੁਸੀਂ ਬਹੁਤ, ਜਦੋਂ ਤੁਸੀਂ ਵੀ ਕੋਈ ਚੀਜ਼ ਮਹਿਸੂਸ ਕਰੋ, ਤੁਸੀਂ ਉਹ ਚਿੱਤਰ ਨੂੰ ਦੇਖਦੇ ਹੋ, ਤੁਹਾਨੂੰ ਲੱਗੇ ਵੀ ਹਾਂ, ਮੇਰੀ ਇਹ ਜਿਹੜੀ ਉੱਤਮ ਕਲਾਕ੍ਰਿਤੀ ਹੈਗੀ ਹੈ।
ਇੱਕ ਦੋ ਤਾਂ ਹੈਗੇ ਨੇ, ਉਹ ਅਜੇ ਮੈਂ ਪਬਲਿਕ ਨਹੀਂ ਕੀਤੇ, ਪਰ ਇੱਕ ਭਗਤ ਪੂਰਨ ਸਿੰਘ ਹੋਣਾਂ ਦਾ ਪੋਰਟਰੇਟ ਹੈ।
ਅੱਛਾ।
ਉਹ ਬਹੁਤ ਸੋਹਣਾ ਲੱਗਦਾ ਮੈਨੂੰ। ਮੈਂ ਆਪ ਹੀ ਬਣਾਇਆ, ਪਰ ਮੈਨੂੰ ਆਪ ਨੂੰ ਬੜਾ ਚੰਗਾ ਲੱਗਦਾ।
ਅੱਛਾ।
ਤੇ ਜਿਹੜਾ ਉਹ ਭਗਤ ਪੂਰਨ ਸਿੰਘ ਦਾ ਚਿੱਤਰ ਹੈ, ਤੁਸੀਂ ਕਦੇ ਉਹਨਾਂ ਦੇ ਜਿਹੜਾ ਸਥਾਨ ਹੈ ਜਾਂ ਬੀਬੀ ਜੀ ਨੇ, ਉਹਨਾਂ ਨੂੰ ਕਦੇ ਦਿਖਾਣ ਦੀ ਜਾਂ ਕਦੇ ਉਹਨਾਂ ਨੂੰ ਭੇਟ ਕਰਨ ਬਾਰੇ ਸੋਚਿਆ ਕਦੇ ਵੀ?
ਮੇਰੀ ਇੱਛਾ ਸੀਗੀ, ਪਰ ਮੇਰੇ ਤੋਂ ਜਾ ਨਹੀਂ ਹੋਇਆ। ਹੁਣ ਜਦੋਂ ਅਗਲੀ ਵਾਰੀ ਮੈਂ ਗਿਆ, ਮੈਂ ਜਾ ਕੇ ਆਊਂਗਾ ਜੀ।
ਅੱਛਾ, ਤੇ ਹੁਣ ਜੇ ਅਸੀਂ ਦੇਖੀਏ ਵੀ ਇੱਕ ਚਿੱਤਰਕਾਰ ਨੂੰ ਇੱਕ ਚਿੱਤਰ ਬਣਾਉਣ ਵੇਲੇ ਤੁਹਾਨੂੰ ਕਿੰਨੀ ਕੁ ਡੂੰਘਾਈ ਦੇ ਵਿੱਚ ਕਿੰਨਾ ਕੁ ਇਤਿਹਾਸ ਪੜ੍ਹਨਾ ਪੈਂਦਾ, ਕਿੰਨਾ ਕੁ ਉਹਦੇ ਬਾਰੇ ਸਟੱਡੀ ਕਰਨੀ ਪੈਂਦੀ ਹੈ ਜੇ ਇੱਕ ਚਿੱਤਰ ਤਿਆਰ ਕਰਨਾ ਹੋਵੇ? ਅਸੀਂ ਤਾਂ ਕਹਿ ਦਿੰਦੇ ਹਾਂ ਜਦੋਂ ਦੇਖੀਦਾ ਵੀ ਬਸ ਤੁਸੀਂ ਇੰਨੇ ਪੈਸੇ ਜੀ, ਤੇ ਪਰ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਤੇ ਮਿਹਨਤ ਹੈ, ਉਹ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਹੈਨਾ? ਉਹਦੇ ਬਾਰੇ ਦੱਸੋਗੇ ਥੋੜਾ?
ਜਿਹੜੀ ਬੈਕਗ੍ਰਾਉਂਡ ਵੈਸੇ ਤਾਂ ਜੇ ਆਪਾਂ ਸਾਰਾ ਰੱਖੀਏ ਕਿ ਪਹਿਲਾਂ ਕਰਾਫਟ ਨੂੰ ਸਿੱਖਣ ਤੇ ਸਮਾਂ ਲੱਗਿਆ ਇੱਕ। ਜੀ। ਕਰਾਫਟ ਤੇ ਮਤਲਬ ਜਦੋਂ ਆਪਾਂ ਰਿਪਰੈਜ਼ੈਂਟੇਸ਼ਨਲ ਆਰਟ ਚ ਆਉਂਦੇ ਹਾਂ, ਇਹ ਕਈ ਸਾਲਾਂ ਦਾ ਹੈ ਪ੍ਰੋਸੈਸ।
ਜਦੋਂ ਅਸੀਂ ਇੱਕ ਚਿੱਤਰਕਾਰ ਬਾਰੇ ਦੇਖਦੇ ਹਾਂ, ਕੋਈ ਵੀ ਤੁਹਾਡੀ ਪੋਰਟਰੇਟ ਦੇਖਦੇ ਹਾਂ, ਉਦੋਂ ਅਸੀਂ ਦੇਖਦੇ ਹਾਂ ਵੀ ਇਹ ਸਵਾਲ ਆਮ ਸੰਗਤਾਂ ਦੇ ਵੀ ਹੁੰਦਾ ਵੀ ਮਹਿੰਗੀ ਬਹੁਤ ਹੈ ਜੀ ਇਹ, ਹੈਨਾ, ਬੜੀ ਕੀਮਤੀ ਹੈ, ਪਰ ਉਸ ਦੇ ਪਿੱਛੇ, ਬੈਕਗ੍ਰਾਉਂਡ ਦੇ ਪਿੱਛੇ ਉਹਦੀ ਮਿਹਨਤ ਕਿੰਨੀ ਹੈ, ਉਹਦੇ ਬਾਰੇ ਦੱਸੋ ਵੀ ਕਿੰਨੀ ਕੁ ਮਿਹਨਤ, ਕਿੰਨਾ ਕੁ ਤੁਹਾਨੂੰ ਉਹਦੇ ਲਈ ਪੜ੍ਹਨਾ ਪੈਂਦਾ, ਕਿੰਨੀ ਕੁ ਸਟੱਡੀ ਕਰਨੀ ਪੈਂਦੀ, ਉਹਦੀ ਬੈਕਗ੍ਰਾਉਂਡ ਮਿਹਨਤ ਬਾਰੇ ਦੱਸੋਗੇ?
ਇਹਦਾ ਜੇ ਮਤਲਬ ਸਾਰਾ ਹੀ ਕਾਊਂਟ ਕਰਨਾ ਹੋਵੇ, ਫਿਰ ਤਾਂ ਜਦੋਂ ਸਿੱਖਣ ਨੂੰ ਜਿਹੜਾ ਟਾਈਮ ਲੱਗਿਆ, ਹਾਂਜੀ। ਮਤਲਬ 3-4 ਸਾਲ, 5 ਸਾਲ, ਮੇਰਾ ਉਸ ਤਰ੍ਹਾਂ ਮੈਨੂੰ ਥੋੜਾ ਔਖਾ ਲੱਭਿਆ ਸਾਰਾ, ਉਹ ਮੇਰਾ ਜ਼ਿਆਦਾ ਟਾਈਮ ਲੱਗਿਆ। ਜੇ ਮਤਲਬ ਉਸਤਾਦ ਮਿਲ ਜਾਏ, ਥੋੜਾ ਛੇਤੀ ਵੀ ਹੋ ਜਾਂਦਾ। ਸੋ ਉਹਦੋਂ ਇਲਾਵਾ ਫਿਰ ਜੇ ਹਿਸਟਰੀ ਦਾ ਚਿੱਤਰ ਹੈ, ਉਹ ਹਿਸਟਰੀ ਦੀ ਪੜ੍ਹਾਈ, ਤੇ ਉਹਦੋਂ ਬਾਅਦ ਜਿਹੜੀ ਸਾਡੀ ਹਿਸਟਰੀ ਹੈ, ਇਹਦੇ ਵਿੱਚ ਇੱਕ ਆਪਾਂ ਨੂੰ ਮਤਲਬ ਚਿੱਤਰਕਾਰ ਦੇ ਪੱਖ ਤੋਂ ਇੱਕ ਸਮੱਸਿਆ ਆਉਂਦੀ ਹੈ ਕਿ ਆਪਣਾ ਘਟਨਾਵਾਂ ਦੇ ਵੇਰਵੇ ਹੈਗੇ ਆ, ਉਹਦਾ ਜਿਹੜਾ ਇੱਕ ਆਬਜੈਕਟਿਵ ਜਿਹਾ ਵੇਰਵਾ ਹੁੰਦਾ, ਉਹ ਬਹੁਤ ਘੱਟ ਹੈ। ਉਹ ਗੋਰਿਆਂ ਨੇ ਥੋੜਾ ਕੀਤਾ। ਜਿਹੜਾ ਅਰਬੀ ਫਾਰਸੀ ਵਾਲੇ ਉਹ ਪਾਸੇ ਵਾਲਾ ਹਜੇ ਬਹੁਤਾ ਖੁੱਲ੍ਹਿਆ ਨਹੀਂ ਆਪਣੇ ਕੋਲ, ਉਹਦੀ ਉਹ ਹਿਸਟਰੀ ਬਹੁਤੀ ਟਰਾਂਸਲੇਟ ਨਹੀਂ ਹੋਈ। ਸੋ ਉਹ ਵੇਰਵੇ ਬਹੁਤ ਘੱਟ ਹੈ ਵੀ ਕਿਸ ਤਰ੍ਹਾਂ ਦਾ, ਕਹਿ ਲਓ ਵੀ ਘੋੜਿਆਂ ਦਾ ਹਾਰ ਸ਼ਿੰਗਾਰ ਸੀਗਾ, ਕਿੱਦਾਂ ਦੀਆਂ ਚੀਜ਼ਾਂ ਸੀਗੀਆਂ, ਕੀ ਸੀਗਾ। ਸੋ ਉਹਨੂੰ ਬਹੁਤ ਟਾਈਮ ਲੱਗਦਾ।
ਉਹ ਬਹੁਤ ਮਿਹਨਤ ਮੰਗਦੇ।
ਬਹੁਤ ਜ਼ਿਆਦਾ। ਇੱਕ ਹੋਰ ਹੈ ਵੀ ਜੇ ਮੇਰਾ ਕੰਮ ਬਹੁਤਾ 18ਵੀਂ ਸਦੀ ਤੇ ਆ, 18ਵੀਂ ਸਦੀ ਤਕਰੀਬਨ ਸਾਰੀ ਲੜਾਈ ਚੱਲਦੀ ਰਹੀ। ਜੀ। ਉਹ ਹੁਣ ਜਦੋਂ ਐ ਲੜਾਈ ਚੱਲਦੀ ਰਵੇ, ਉਦੋਂ ਇਹ ਜਿਹੜੇ ਵੇਰਵੇ ਆ, ਇਹ ਨਹੀਂ ਸਾਂਭੇ ਜਾਂਦੇ।
ਹਾਂ, ਜੰਗਾਂ ਜੁੱਧਾਂ ਵੇਲੇ ਦੀ ਜਿਹੜੇ
ਉਦੋਂ ਨਹੀਂ ਸਾਂਭੇ ਜਾਂਦੇ, ਹਾਂ। ਸੋ ਫਿਰ ਜਦੋਂ ਇਹ ਜੇਮਸ ਬਰਾਊਨ ਜਾਂ ਹੋਰ ਇੱਕ ਦੋ ਬੰਦੇ ਗਏ, ਜਦੋਂ ਮਤਲਬ 1783 ਦੇ ਨੇੜੇ ਉਹਨਾਂ ਨੂੰ ਲੱਗਿਆ ਵੀ ਹੁਣ ਸਿੱਖ ਵਧਣਗੇ ਅੱਗੇ, ਉਹਨਾਂ ਨੇ ਸਿੱਖਾਂ ਦੀ ਸਟੱਡੀ ਲਈ ਆਪਣੇ ਬੰਦੇ ਭੇਜੇ। ਉਹਨਾਂ ਨੇ ਕੁਝ ਵੇਰਵੇ ਲਿਖੇ ਆ, ਜਾਂ ਉਹਦੋਂ ਇਲਾਵਾ ਹੋਰ ਸਮੇਂ ਦੇ ਜਿਹੜੇ ਮੁਗਲਾਂ ਦੀ ਆਰਮੀ ਦਾ ਹਿਸਾਬ ਸੀਗਾ ਜਾਂ ਹੋਰ ਉਹਨਾਂ ਦੇ ਬਾਰੇ ਕਿਤਾਬਾਂ ਹੈਗੀਆਂ, ਸੋ ਉਹ ਵੇਰਵੇ ਲੱਭਣੇ ਬਹੁਤ ਟਾਈਮ ਲੱਗਦਾ। ਛੋਟੀ ਛੋਟੀ ਚੀਜ਼, ਇੱਕ ਇੱਕ ਗੱਲ ਤੇ ਕੱਪੜੇ ਪਹਿਰਾਵਾ ਕਿੱਦਾਂ ਦਾ ਸੀ। ਅੱਛਾ, ਸਿੰਘਾਂ ਦਾ ਪਹਿਰਾਵਾ ਤਕਰੀਬਨ ਸੇਮ ਸੀਗਾ, ਉਹ ਘੱਟ ਹੈ, ਪਰ ਹੋਰ ਜਿਹੜੀ ਚੱਲਦੀ ਜ਼ਿੰਦਗੀ ਸੀ, ਉਹਦੇ ਪਹਿਰਾਵੇ ਬਾਰੇ ਉਸ ਸਮੇਂ 'ਚ ਪੰਜਾਬ ਦੇ ਵਿੱਚ ਖਾਸ ਕਰ ਬਹੁਤ ਘੱਟ ਚੀਜ਼ਾਂ ਲੱਭਦੀਆਂ।
ਸੋ ਉਹ ਸਮਾਂ ਬਹੁਤ ਲੱਗਦਾ, ਉਹਨੂੰ ਤਾਂ ਗਿਣਿਆ ਨਹੀਂ ਜਾ ਸਕਦਾ, ਉਹਦਾ ਬਹੁਤ ਜ਼ਿਆਦਾ ਹੈ। ਫਿਰ ਉਹ ਜਦੋਂ ਸਾਰਾ ਕੁਝ ਲੱਭ ਜਾਂਦਾ, ਜਿੱਦਾਂ ਇੱਕ ਵੱਡੇ ਘੱਲੂਘਾਰੇ ਦੀ ਪੇਂਟਿੰਗ ਮੈਂ ਸ਼ੁਰੂ ਕੀਤੀ ਹੋਈ ਆ, ਉਹ ਅਜੇ ਕੰਪਲੀਟ ਨਹੀਂ ਹੈ। ਉਹ 'ਚ ਤਾਂ ਜਿੱਥੋਂ ਜਿੱਥੋਂ ਜੋ ਵੀ ਲੱਭ ਗਿਆ, ਵੀ ਇੱਕ ਤਹਿਮਾਸ ਨਾਮਾ ਕਿਤਾਬ ਹੈ, ਉਹ ਆਪ ਵਿੱਚ ਇਨਵੋਲਵਡ ਸੀਗਾ ਬੰਦਾ, ਉਹਨੇ ਆਪਣੀ ਬਾਇਓਗ੍ਰਾਫੀ ਲਿਖੀ ਹੋਈ ਹੈ। ਜੀ। ਕੋਈ ਕਿਤੋਂ ਇੱਕ ਚੀਜ਼ ਮਿਲ ਗਈ, ਉਹ ਵੀ ਉਹਨੇ ਉਹ 'ਚ ਲਿਖਿਆ ਹੋਇਆ ਵੀ ਉਹ ਕੁੱਪੇ ਵਾਲੀ ਉਹਨੇ ਬੰਨ੍ਹੀ ਸੀ ਦਸਤਾਰ, ਜਾਂ ਅਬਦਾਲੀ ਨੇ ਕਹਿ ਦਿੱਤਾ ਜੈਨ ਖਾਨ ਹੋਣਾਂ ਨੂੰ ਵੀ ਜਿਹੜੇ ਤੁਹਾਡੇ ਇੱਥੇ ਦੇ ਫੌਜੀ ਹੈ, ਉਹਨਾਂ ਦੇ ਘਾਹ ਦੀਆਂ ਤਿੜਾਂ ਲਾ ਦਿਓ ਦਸਤਾਰ 'ਚ, ਵੀ ਪਛਾਣ ਲਈਏ। ਵੀ ਉਹਨਾਂ ਨੇ ਖੁੱਲ੍ਹਾ ਹੀ ਕਿਹਾ ਸੀ ਨਾ ਵੀ ਜਿਹੜਾ ਵੀ ਹਿੰਦੁਸਤਾਨੀ ਹੈ, ਉਹ ਜਿਹੜਾ ਸਿੰਧ ਤੋਂ ਪਾਰ ਵਾਲਾ ਹੈ, ਉਹ ਮਾਰਨਾ ਆਪਾਂ ਇਸ ਜੰਗ 'ਚ, ਵੀ ਸਿੱਖਾਂ ਦੇ ਨਾਲ ਕੋਈ ਉੱਦਾਂ ਵੀ ਤੁਰਿਆ ਹੋਵੇ, ਉਹ ਵੀ ਨਹੀਂ ਆਪਾਂ ਛੱਡਣਾ। ਸੋ ਫਿਰ ਉਹ ਛੋਟੇ ਛੋਟੇ ਵੇਰਵੇ ਲੱਭਦਿਆਂ ਲੱਭਦਿਆਂ ਇੱਕ ਉਹ ਉਸ ਵੇਲੇ ਇੱਕ ਗਨ ਉਹਨਾਂ ਨੇ ਵਰਤੀ ਸੀ, ਮਤਲਬ ਦਾ ਬਲੰਡਰਬਸਟ ਕਹਿੰਦੇ ਉਹਨੂੰ, ਮਤਲਬ ਇੰਗਲਿਸ਼ ਬਲੰਡਰਬਸਟ ਕਹਿੰਦੇ, ਜੀ। ਮਤਲਬ 2 ਫੁੱਟ ਦੀ, 2 ਤੋਂ ਵੀ ਥੋੜ੍ਹੀ ਘੱਟ ਹੀ ਹੁੰਦੀ। ਸੋ ਇਦਾਂ ਦੇ ਛੋਟੇ ਛੋਟੇ ਵੇਰਵੇ ਲੱਭਣੇ, ਉਹ ਜ਼ਿਆਦਾ ਟਾਈਮ ਲੈਂਦਾ।
ਅੱਛਾ, ਜੇ ਅਸੀਂ ਇਹ ਪੁੱਛੀਏ ਵੀ ਜਿਵੇਂ ਇੱਕ ਚਿੱਤਰ ਕੋਈ ਵੀ ਤੁਹਾਨੂੰ ਬਣਾਉਣ ਵੇਲੇ ਇੱਕੋ ਸਮੇਂ 'ਚ ਬੈਠ ਕੇ ਬਣਾ ਦਿੰਦੇ ਹੋ ਵੀ ਇੱਕ ਦਿਨ ਲੱਗ ਗਿਆ, ਕਿੰਨਾ ਕੁ ਸਮਾਂ ਇੱਕ ਚਿੱਤਰ ਨੂੰ ਤੁਹਾਡੇ ਵੱਧ ਤੋਂ ਵੱਧ ਸਮਾਂ ਲੱਗਿਆ ਵੀ ਅੱਜ ਤੱਕ ਤੁਸੀਂ ਸੋਚੋ ਵੀ ਮੇਰੇ ਇਸ ਇੱਕ ਚਿੱਤਰ ਨੂੰ ਬਣਾਉਣ ਵੇਲੇ ਬਹੁਤ ਲੰਬਾ ਸਮਾਂ ਲੱਗਿਆ, ਕੋਈ ਦੱਸ ਸਕਦੇ ਹੋ?
ਨਹੀਂ, ਸਮਾਂ ਕਾਊਂਟ ਕਰਨਾ ਬਹੁਤ ਜ਼ਿਆਦਾ ਔਖਾ। ਜੇ ਮਤਲਬ ਸਮਾਂ ਕਾਊਂਟ ਕਰਨ ਲੱਗ ਜਾਈਏ, ਫਿਰ ਤਾਂ ਕੰਮ ਨਹੀਂ ਹੁੰਦਾ। ਫਿਰ ਉਹ ਮਤਲਬ ਦਿਮਾਗ 'ਚ ਰਹਿਣਾ ਵੀ ਇਹਦਾ ਸਮਾਂ ਵੀ ਗਿਣਨਾ ਹੈ ਕਿੰਨਾ ਹੈ। ਸੋ ਸਮਾਂ ਦਾ ਅੰਦਾਜ਼ਾ ਨਹੀਂ, ਪਰ ਜਿਹੜੀ ਇਹ ਵੱਡੇ ਘੱਲੂਘਾਰੇ ਵਾਲੀ ਪੇਂਟਿੰਗ ਆ, ਉਹ ਇਨਕੰਪਲੀਟ ਇਸੇ ਕਰਕੇ ਆ ਵੀ ਮੈਂ 2 ਮਹੀਨੇ, 2 ਕਿ 2.5 ਮਹੀਨੇ ਲੱਗਾ ਰਿਹਾ, ਪਰ ਫਿਰ ਮੇਰਾ ਸਾਰਾ ਕੁਝ ਹੀ ਰੁਕ ਗਿਆ ਬਾਕੀ। ਅੱਛਾ। ਪਰ ਕੰਮ ਹੋਰ ਵੀ ਸੀਗਾ ਜਿਹੜਾ ਮੈਨੂੰ ਕਰਨਾ ਪੈਣਾ ਹੈਗਾ, ਫਿਰ ਉਹ ਮੈਨੂੰ ਰੋਕਣੀ ਪਈ। ਹੋ ਸਕਦਾ ਉਹਨੂੰ ਹੋਰ 2-4 ਮਹੀਨੇ, 6 ਮਹੀਨੇ ਲੱਗ ਜਾਣ।
ਅੱਛਾ, ਇੱਕ ਚਿੱਤਰ ਨੂੰ ਬਣਾਉਣ ਲੱਗੇ ਇੰਨਾ ਸਮਾਂ ਲੱਗ ਜਾਂਦਾ ਜੀ?
ਡਿਪੈਂਡ ਕਰਦਾ ਕਿੰਨੀ ਕੁ ਡਿਟੇਲ ਹੈ, ਕਿੰਨਾ ਕੁ ਵੇਰਵਾ ਆ, ਕਿੰਨਾ ਕੁ ਤੁਸੀਂ ਉਹ ਚੀਜ਼ਾਂ ਜੋੜਨੀਆਂ ਚਾਹੁੰਦੇ ਹੋ, ਸੋ ਚੱਲੀ ਜਾਂਦਾ ਉਹ, ਟਾਈਮ ਦਾ ਨਹੀਂ ਕੁਛ। ਮਤਲਬ ਇਸ ਤਰ੍ਹਾਂ ਕਹਿਣ ਕਰਨਾ ਵੀ ਇਹਨੂੰ ਇੰਨੇ ਦਿਨ ਲੱਗੇ, ਇੰਨੇ ਹਫ਼ਤੇ ਲੱਗੇ, ਉਹ ਔਖਾ।
ਅੱਛਾ, ਕਈ ਆਮ ਇਹ ਸਵਾਲ ਕਰਦੇ ਆ ਵੀ ਸਾਡੇ ਗੁਰੂ ਸਾਹਿਬਾਨ ਦੇ ਚਿੱਤਰ ਨਹੀਂ ਬਣਦੇ, ਹੈ ਨਾ, ਫਿਰ ਵੀ ਬਣਾਏ ਜਾਂਦੇ ਆ, ਐਂਡ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਦੇਖੋ, ਗੁਰੂ ਸਾਹਿਬ ਦੇ ਵੇਲੇ ਉਂਝ ਚਿੱਤਰ ਬਣਦੇ ਸੀ, ਪਰ ਗੁਰੂ ਸਾਹਿਬ ਨੇ ਉਸ ਵੇਲੇ ਦੇ ਚਿੱਤਰ ਗੁਰੂ ਸਾਹਿਬ ਦੀ ਯਾਦ ਵਿੱਚ ਹੈਗੇ ਆ, ਜੀ। ਗੁਰੂ ਸਾਹਿਬ ਦੇ ਸਾਹਮਣੇ ਨਹੀਂ ਹੈਗੇ। ਜੀ। ਜਿੰਨੇ ਵੀ ਤਿੰਨ ਚਾਰ ਚਿੱਤਰ ਇੱਕ ਮਿਲਦੇ ਆ, ਇੱਕ ਅਸਾਮ ਵਾਲੇ ਪਾਸੇ ਪਿਆ, ਇੱਕ ਨੇਪਾਲ ਦੇ ਵਿੱਚ ਹੈ, ਜਾਂ ਇੱਕ ਦੋ ਹੋਰ ਨੇ, ਜਾਂ ਇੱਕ ਛੇਵੇਂ ਪਾਤਸ਼ਾਹ ਦਾ ਹੈ। ਉਹ ਕੋਈ ਵੀ ਚਿੱਤਰ ਐ ਨਹੀਂ ਹੈ ਕਿ ਗੁਰੂ ਸਾਹਿਬ ਦੇ ਸਾਹਮਣੇ ਬਣਿਆ ਹੋਵੇ।
ਵੀ ਸਾਹਮਣੇ ਨਹੀਂ।
ਸਾਰੇ ਯਾਦ ਵਿੱਚ ਹੀ ਬਣੇ।
ਉਹਨਾਂ ਦੀ ਸਿਮਰਨ ਭਗਤੀ ਰਾਹੀਂ, ਹਾਂਜੀ, ਵੀ ਉਹਨਾਂ ਨੂੰ ਸਿਮਰਨ ਦਿਮਾਗ ਦੇ ਵਿੱਚ ਬਿਠਾ ਕੇ ਵੀ ਸਾਡੇ ਗੁਰੂ ਸਾਹਿਬਾਨ ਇਸ ਤਰ੍ਹਾਂ ਦੇ ਹੋਣਗੇ।
ਹਾਂਜੀ ਹਾਂ। ਸੋ ਉਹ ਦੂਜਾ ਹੈ ਕਿ ਭਾਈ ਗੁਰਦਾਸ ਜੀ ਹੋਣੀਂ ਬਹੁਤ ਸਾਫ਼ ਹੀ ਲਿਖਿਆ ਆਪਣੀਆਂ ਵਾਰਾਂ 'ਚ ਕਿ ਗੁਰਮੂਰਤ ਗੁਰ ਸ਼ਬਦ ਹੈ। ਤੇ ਨਾਲ ਹੀ ਉਹਨਾਂ ਨੇ ਸੰਗਤ ਦੀ ਗੱਲ ਲਿਖੀ, ਤੇ ਸੰਗਤ ਵਿੱਚ ਜਾ ਕੇ ਹੀ ਉਹ ਉਹਨਾਂ ਦੇ ਦਰਸ਼ਨ ਹੋ ਸਕਦੇ ਆ। ਜਾਂ ਇੱਕ ਵੇਰਵਾ ਸਾਖੀ ਦਾ ਆਉਂਦਾ, ਜਦੋਂ ਦਸਵੇਂ ਪਾਤਸ਼ਾਹ ਇੱਧਰੋਂ ਦੱਖਣ ਤੋਂ ਮਾਤਾ ਜੀ ਉਹਨਾਂ ਨੂੰ ਕਿਹਾ ਕਿ ਦਿੱਲੀ ਜਾਣ ਲਈ, ਉਹਨਾਂ ਨੇ ਕਿਹਾ ਵੀ ਆਪਾਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਪ੍ਰਸ਼ਾਦਾ ਛਕਦੇ। ਤੇ ਗੁਰੂ ਸਾਹਿਬ ਨੇ ਆਪਣਾ ਸ਼ਸਤਰ ਦਿੱਤਾ ਜੀ, ਵੀ ਇਹ ਸ਼ਸਤਰ ਦੇ ਦਰਸ਼ਨ ਕਰਕੇ ਤੁਸੀਂ ਪ੍ਰਸ਼ਾਦਾ ਛਕ ਲਿਆ ਕਰੋ। ਸੋ ਉਹ ਤੋਂ ਇਲਾਵਾ ਜਿਹੜਾ ਸਿੱਧਾ ਉਹਨਾਂ ਦਾ ਪੋਰਟਰੇਟ ਹੈ ਜਾਂ ਹੋਰ ਚਿੱਤਰ ਹੈ, ਬਣੇ ਬਹੁਤ ਹੋਏ ਆ, ਪਰ ਮਤਲਬ ਉਹ ਜੇ ਗੁਰਮਤਿ ਦੇ ਨੁਕਤੇ ਤੋਂ ਦੇਖੀਏ ਤਾਂ ਉਹ ਠੀਕ ਗੱਲ ਨਹੀਂ।
ਜੀ। ਤੁਸੀਂ ਇਹ ਕਿ ਜਿਹੜੇ ਇਹ ਪ੍ਰਦਰਸ਼ਨੀ ਤੁਸੀਂ ਇੱਥੇ ਲਾਈ ਹੈ, ਕਿਸੇ ਹੋਰ ਕੰਟਰੀ ਦੇ ਵਿੱਚ ਵੀ ਗਏ ਹੋ?
ਹਾਂਜੀ, ਪ੍ਰਦਰਸ਼ਨੀ ਤਾਂ ਲੱਗਦੀ ਰਹਿੰਦੀ ਹੈ, ਮਤਲਬ ਹੋਰਨ ਪਾਸੇ। ਪਰ ਇੱਕ ਹੁਣੇ ਹੀ ਇੱਕ ਸਿਡਨੀ ਗਲੈਨਵੁੱਡ ਗੁਰਦੁਆਰਾ ਸਾਹਿਬ ਹੈ, ਉੱਥੇ ਮਿਊਜ਼ੀਅਮ ਬਣਿਆ।
ਅੱਛਾ, ਉਹ 'ਚ ਤੁਹਾਡੀ ਸਪੈਸ਼ਲ ਪਹੁੰਚੀ ਹੈ ਜਿਹੜੇ ਤੁਹਾਡੇ ਚਿੱਤਰ ਬਣਾਏ ਹੋ?
ਹਾਂਜੀ, ਉਹ ਮੈਂ ਕਿਊਰੇਟ ਹੀ ਕੀਤਾ। ਉਹਦੇ ਵਿੱਚ 10-12 ਮੇਰੇ ਚਿੱਤਰ ਨੇ, ਕੁਝ ਹੋਰ ਬਾਕੀ ਆਰਟਿਸਟਾਂ ਦੇ ਵੀ ਨੇ। 14 ਆਰਟਿਸਟਾਂ ਦਾ ਕੰਮ ਹੈ ਉਹਦੇ 'ਚ। ਹਾਂ,
ਤੇ ਜੇ ਅਸੀਂ ਲਾਸਟ ਦੇ ਵਿੱਚ ਦੇਖੀਏ, ਜਿਹੜੇ ਆਹ ਚਿੱਤਰ ਨੇ ਜਿਹੜੇ ਸਾਹਮਣੇ ਤੁਹਾਡੇ ਇੱਥੇ ਤੁਸੀਂ ਸੰਗਤ ਦੀ ਭੇਟ ਕਰਨੇ ਨੇ, ਕਿੰਨੀ ਕੁ ਮਿਹਨਤ, ਕਿੰਨਾ ਕੁ ਸਮਾਂ ਲੱਗ ਜਾਂਦਾ? ਜੇ ਅਸੀਂ ਉਹ ਇੱਕ ਚਿੱਤਰ ਜਿਹੜਾ ਹੈਗਾ, ਇੱਕ ਮਿੰਟ ਆਓ ਤੁਸੀਂ, ਆਪਾਂ ਦੇਖ ਲਈਏ ਵੀ ਇਹਦੇ ਬਾਰੇ ਥੋੜਾ ਦੱਸ ਸਕਦੇ ਹੋ ਵੀ ਇਹ ਚਿੱਤਰ ਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ ਸੀਗੇ ਜਿਹੜਾ ਇਹ ਬਣਾਇਆ ਗਿਆ ਹੈਗਾ ਜੀ?
ਇਹ ਚਿੱਤਰ ਤਾਂ ਅਸਲ 'ਚ ਬਾਬਾ ਦੀਪ ਸਿੰਘ ਜੀ ਹੁਣੀ ਜਦੋਂ ਚੱਲੇ ਦਮਦਮਾ ਸਾਹਿਬ ਤੋਂ, ਉਸ ਗੱਲ ਨੂੰ ਧਿਆਨ 'ਚ ਰੱਖ ਕੇ ਬਣਾਇਆ।
ਜੀ।
ਉਹਨਾਂ ਦੇ ਸ਼ਸਤਰਾਂ ਦੇ ਆਪਣੇ ਕੋਲ ਹੈਗੀਆਂ ਫੋਟੋਆਂ ਤੇ ਸ਼ਸਤਰ ਵੀ ਹੈਗੇ ਉਹਨਾਂ ਦੇ ਪਏ, ਅਕਾਲ ਤਖਤ ਸਾਹਿਬ ਵੀ ਕੁਝ ਪਏ ਆ। ਸੋ ਉਹ ਉਹਨਾਂ ਦੇ ਵੇਰਵੇ ਮਿਲਦੇ ਆ ਕਿ ਦੂਹਰੇ ਸ਼ਸਤਰ ਪਾ ਕੇ ਸਿੰਘ ਤੁਰੇ। ਉਹ ਜਿੰਨਾ ਕੁ ਵੇਰਵਾ ਲੱਭਿਆ, ਉਹਦੇ ਹਿਸਾਬ ਨਾਲ ਇਹ ਬਣਾਇਆ।
ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
Thank you very much. Khalsa.